ਆ ਕੇ ਡਿਸਕਸ ਤਾਂ ਕਰਦੇ ਆ, ਫਿਰ ਮੈਂ ਕਈ ਵਾਰ ਪੁੱਛ ਲੈਂਦੀ ਆ ਵੀ ਅੱਜ ਕੀ ਸੀਗਾ। ਜਿਵੇਂ ਹੁਣ ਪਿੱਛੇ ਜਿਹੜੇ ਚੇਜ਼ਿੰਗ ਵਾਲੇ ਸੀਨ ਸੀਗੇ, ਬੜੇ ਰਨਿੰਗ ਪਿੱਛੇ, ਹੁਣ ਇੱਥੇ ਤਾਂ ਕਾਰਾਂ ਗੱਡੀਆਂ 'ਚ ਕਰ ਲੈਂਦੇ ਆ। ਹੁਣ ਇੰਗਲੈਂਡ ਕੀਤੀ ਸੀ, ਉੱਥੇ ਇੰਨੀਆਂ ਗੱਡੀਆਂ ਅਵੇਲੇਬਲ ਨਹੀਂ ਸੀਗੀਆਂ, ਤਾਂ ਇਹਨਾਂ ਨੇ ਰਨਿੰਗ ਕੀਤੀ ਤੇ ਉਹ ਖੱਲੀਆਂ ਪੈ ਗਈਆਂ ਲੱਤਾਂ 'ਚ।
ਥੀਏਟਰ ਦੇ ਵਿੱਚ ਦੇਖਣ ਵਾਲਾ ਸੀ, ਗਾਹ ਜਿੰਨਾ ਪੈ ਰਿਹਾ ਸੀਗਾ, ਚਾਰੋਂ ਪਾਸੇ ਹਾਸੇ ਸੀਗੇ।
ਜਿੰਨਾ ਅੱਜ ਕੱਲ੍ਹ ਲੋਕਾਂ ਨੂੰ ਸਟ੍ਰੈਸ ਹੁੰਦਾ ਹੈ, ਤੁਹਾਨੂੰ ਇੱਕ ਸਟ੍ਰੈਸ ਬਸਟਰ ਚਾਹੀਦਾ ਹੁੰਦਾ ਹੈ, ਤਾਂ I feel like ਇਹ ਮੂਵੀ ਕੰਪਲੀਟ ਸਟ੍ਰੈਸ ਬਸਟਰ ਹੈ। Like everybody should watch it. ਮੈਨੂੰ ਤਾਂ ਲੱਗਦਾ ਕਰਨਾ ਚਾਹੀਦਾ ਕਿਉਂਕਿ ਇੰਨੀ ਵਧੀਆ ਕਾਮੇਡੀ ਸੀ।
ਵੈਸੇ ਦੂਜੀ ਮੂਵੀ ਹੋਵੇ ਨਾ, ਕੋਈ ਹਾਸੇ ਵਾਲਾ ਪਾਰਟ ਹੋਵੇ ਤਾਂ ਆਪਾਂ ਕਹਿੰਦੇ ਆ ਵੀ ਇਹਦੇ 'ਚ ਇਹ ਬੈਸਟ ਹੈ, ਪਰ ਇਹਦੇ 'ਚ ਤਾਂ ਸਾਰੀ 'ਚ ਹੀ ਹਾਸਾ ਸੀਗਾ ਤੇ ਆਪਾਂ ਹੁਣ ਕਿਹੜੀ ਨੂੰ ਬੈਸਟ ਕਹੀਏ?
ਮੂਵੀਜ਼ ਤਾਂ ਚਲੋ ਅਮੇਜ਼ਿੰਗ ਪਹਿਲਾਂ ਵੀ ਬਹੁਤ ਬਣੀਆਂ ਨੇ, ਇੱਦਾਂ ਦੀ ਕੋਈ ਗੱਲ ਨਹੀਂ, ਬਟ ਇੰਨੇ ਵੱਡੇ ਪਲੈਟਫਾਰਮ 'ਤੇ ਉਹਨੂੰ ਇੱਕ ਰਿਲੀਜ਼ ਕਰਨਾ ਵਾਜ਼ ਕੰਪਲੀਟਲੀ ਅਮੇਜ਼ਿੰਗ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, pukhraj Bhalla ਤੇ ਦੇਸ਼ੂ ਮੈਮ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਗੱਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਮੂਵੀ ਕਿਹੋ ਜਿਹੀ ਲੱਗੀ, ਪਹਿਲੇ ਤੁਹਾਡੇ ਤੋਂ ਜਾਨਣਾ ਚਾਹੂੰਗੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਬਹੁਤ ਜ਼ਿਆਦਾ ਵਧੀਆ ਕਾਮੇਡੀ ਸੀਗੀ ਤੇ it was complete family drama, like very comedy, very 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 much comedy.
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਜੀ ਕਿ ਕਿੱਦਾਂ ਦੀ ਹੋਊਗੀ ਕੈਰੀ ਔਨ। ਉਹ ਐਜ਼ ਯੂਜੂਅਲ ਜਿੱਦਾਂ ਦੀ ਪੁਰਾਣੀਆਂ ਨੇ, ਉਹ ਉਦੋਂ ਸਿਰਾ ਹੀ ਹੋਈ ਹੈ ਐਤਕੀ। ਤੇ ਥੀਏਟਰ ਦੇ ਵਿੱਚ ਦੇਖਣ ਵਾਲਾ ਸੀ, ਗਾਹ ਜਿੰਨਾ ਪੈ ਰਿਹਾ ਸੀਗਾ, ਚਾਰੋਂ ਪਾਸੇ ਹਾਸੇ ਸੀਗੇ। ਤੇ ਇੱਕ ਐਤਕੀ ਲੁੱਕ ਬਹੁਤ ਵਧੀਆ ਲੱਗ ਰਹੀ ਸੀ ਫਿਲਮ ਦੀ, ਬਾਹਰ ਸ਼ੂਟ ਕਰਕੇ ਨਾ। ਜ਼ਿਆਦਾਤਰ ਫਿਲਮਾਂ ਯੂਕੇ ਸ਼ੂਟ ਹੁੰਦੀਆਂ ਨੇ, ਬਟ ਉਹ ਜ਼ਿਆਦਾਤਰ ਬਰਮਿੰਘਮ ਹੋ ਗਈਆਂ, ਕਵੈਂਟਰੀ ਹੋ ਗਈਆਂ। ਇਹ ਪ੍ਰੋਪਰ ਸਾਰੀ ਦੀ ਸਾਰੀ ਫਿਲਮ ਸੈਂਟਰਲ ਲੰਡਨ 'ਚ ਸੀਗੀ। ਬਹੁਤ ਸਾਰੀਆਂ ਇਦਾਂ ਦੀਆਂ ਨਵੀਆਂ ਲੋਕੇਸ਼ਨਸ ਦਿਖਾਈਆਂ ਗਈਆਂ, ਸੋ ਲੁੱਕ ਵਾਈਜ਼ ਵੀ ਬਹੁਤ ਫਰੈਸ਼ ਸੀਗੀ, ਸਟੋਰੀ ਵਾਈਜ਼ ਵੀ।
ਜੀ ਮੈਮ, ਜਿੱਦਾਂ ਕਿਹਾ ਜਾਂਦਾ ਸੀ ਨਾ, ਫਰਸਟ ਤੇ ਸੈਕਿੰਡ ਪਾਰਟ ਕਾਫੀ ਸਿਮਿਲਰ ਸੀ, ਮਗਰ ਥਰਡ ਬਿਲਕੁਲ ਹਨਾ ਡਿਫਰੈਂਟ ਹੈ, ਤੇ ਤੁਹਾਨੂੰ ਇਹਦੇ ਵਿੱਚ ਕੀ ਬੈਸਟ ਲੱਗਾ?
ਮੈਨੂੰ ਐਕਚੁਅਲੀ ਸਭ ਦਾ ਹੀ ਕੈਰੈਕਟਰ ਵਧੀਆ, ਬੜੇ ਵਧੀਆ ਸੀਗੇ। ਲਾਸਟ ਵਾਲਾ ਚੇਸ ਸੀਨ ਬੜਾ ਵਧੀਆ ਸੀਗਾ। ਉਹ ਬਿਲਕੁਲ ਫਰਸਟ ਵਾਂਗੂ ਉਹਨਾਂ ਨੇ ਇੱਕ you know ਜਿਵੇਂ ਤੁਸੀਂ ਅਮ, ਯਾਦ ਕਰਨ ਲੱਗ ਜਾਂਦੇ ਹੋ ਪਹਿਲੀ ਮੂਵੀ ਨੂੰ ਕਿ ਤੁਸੀਂ ਉਹ ਯਾਰ this is the same thing, ਹੈ ਨਾ, ਤਾਂ ਉਹ ਬੜਾ ਵਧੀਆ ਸੀਗਾ। ਉਹ ਐਂਡਿੰਗ ਤਾਂ ਵਾਜ਼ ਅਮੇਜ਼ਿੰਗ।
ਸਾਰੇ ਪਾਸੇ ਹੀ ਰੌਲਾ ਕਿ ਸੌ ਕਰੋੜ ਇਹ ਫਿਲਮ ਨਾ ਕ੍ਰਾਸ ਕਰੇਗੀ, ਤੁਹਾਡਾ ਕੀ ਕਹਿਣਾ ਹੈ?
ਵੈਸੇ ਮੈਨੂੰ ਲੱਗਦਾ ਜਿੱਦਾਂ ਦਾ ਕੰਟੈਂਟ ਹੈ, ਜਿੰਨਾ ਅੱਜ ਕੱਲ੍ਹ ਲੋਕਾਂ ਨੂੰ ਸਟ੍ਰੈਸ ਹੁੰਦਾ ਹੈ, ਤੁਹਾਨੂੰ ਇੱਕ ਸਟ੍ਰੈਸ ਬਸਟਰ ਚਾਹੀਦਾ ਹੁੰਦਾ ਹੈ, ਤਾਂ I feel like ਇਹ ਮੂਵੀ ਕੰਪਲੀਟ ਸਟ੍ਰੈਸ ਬਸਟਰ ਹੈ। Like everybody should watch it. ਮੈਨੂੰ ਤਾਂ ਲੱਗਦਾ ਕਰਨਾ ਚਾਹੀਦਾ ਕਿਉਂਕਿ ਇੰਨੀ ਵਧੀਆ ਕਾਮੇਡੀ ਸੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸੌ ਕਰੋੜ ਕਰੇਗੀ ਜਾਂ ਉਸ ਤੋਂ ਵੀ ਵੱਧ ਕਰੇਗੀ? ਕਿਉਂਕਿ ਸੌ ਕਰੋੜ ਤਾਂ ਕਰੇਗੀ, ਸਾਰੇ ਮਤਲਬ ਜਿੰਨੇ ਵੀ ਰਿਵਿਊਜ਼ ਅਸੀਂ ਹੁਣ ਤੱਕ ਲਿਆ, ਸਭ ਦਾ ਹੀ ਕਹਿਣਾ ਹੈ।
ਦੇਖੋ, ਕਰੂਗੀ ਜੀ, ਕਿਉਂਕਿ ਐਤਕੀ ਪ੍ਰਮੋਸ਼ਨਸ ਤੇ ਵੀ ਬਹੁਤ ਜ਼ਿਆਦਾ ਜ਼ੋਰ ਲੱਗਿਆ ਗਿੱਪੀ ਬਾਈ ਦਾ। ਉਹ ਮ, ਭਾਵੇਂ ਸਕਰੀਨਿੰਗਸ ਨੂੰ ਲੈ ਕੇ ਹੋਵੇ, ਭਾਵੇਂ ਬੰਬੇ ਟ੍ਰੇਲਰ ਲਾਂਚ ਹੋਵੇ, ਭਾਵੇਂ ਆਸਟ੍ਰੇਲੀਆ ਦੀ ਹੋਵੇ, ਕੈਨੇਡਾ ਦੀ ਹੋਵੇ, ਇੰਡੀਆ ਦੀ ਤਾਂ ਸਾਈਡ ਬਾਈ ਸਾਈਡ ਚੱਲ ਹੀ ਰਹੀਆਂ ਸੀਗੀਆਂ। ਸੋ ਬੜਾ ਫੀਲ ਹੈ ਜੀ ਤਕੜੀ ਕਿ ਕਰੂਗੀ।
ਮਤਲਬ ਕਿੰਨਾ ਹੈ ਨਾ, ਫਸਟ ਟਾਈਮ ਮੇਰੇ ਖਿਆਲ ਨਾਲ ਆਪਣੇ ਪੰਜਾਬੀ ਫਿਲਮ ਇੰਡਸਟਰੀ 'ਚ ਹੋਇਆ ਕਿ ਆਮਿਰ ਖਾਨ ਤੋਂ ਟ੍ਰੇਲਰ ਲਾਂਚ ਕਰਵਾਇਆ ਕਪਿਲ ਦੇ ਸ਼ੋਅ 'ਚ ਗਏ। ਉਹ ਜਦੋਂ ਚੀਜ਼ ਤੁਸੀਂ ਦੇਖੀ, ਤੁਹਾਡੇ ਮਾਈਂਡ ਦੇ ਵਿੱਚ ਕੀ ਗੱਲ ਆਈ?
ਮੈਨੂੰ ਵਧੀਆ ਲੱਗਿਆ ਕਿ ਪੰਜਾਬੀ ਸਿਨੇਮਾ ਇੰਨਾ ਗਰੋ ਕਰ ਰਿਹਾ ਜੀ, ਹੋਣਾ ਚਾਹੀਦਾ ਹੈ ਹਨਾ। ਤੁਹਾਡੀ ਪੰਜਾਬੀ ਲੈਂਗੁਏਜ ਇੰਨੀ ਅੱਗੇ ਆ ਰਹੀ ਹੈ ਤੇ ਮੂਵੀਜ਼ ਤਾਂ ਚਲੋ ਅਮੇਜ਼ਿੰਗ ਪਹਿਲਾਂ ਵੀ ਬਹੁਤ ਬਣੀਆਂ ਨੇ, ਇਦਾਂ ਦੀ ਕੋਈ ਗੱਲ ਨਹੀਂ, ਬਟ ਇੰਨੇ ਵੱਡੇ ਪਲੇਟਫਾਰਮ ਤੇ ਉਹਨੂੰ ਇੱਕ ਰਿਲੀਜ਼ ਕਰਨਾ ਵਾਜ਼ ਕੰਪਲੀਟਲੀ ਅਮੇਜ਼ਿੰਗ। ਹਾਂਜੀ।
ਤੇ ਸਰ, ਤੁਹਾਡੇ ਅਪਕਮਿੰਗ ਪ੍ਰੋਜੈਕਟ ਬਾਰੇ ਵੀ ਜ਼ਰੂਰ ਜਾਨਣਾ ਚਾਹੂੰਗੇ, ਕਿਉਂਕਿ ਆਡੀਅੰਸ ਬਹੁਤ ਵੇਟ ਕਰਦੀ ਤੁਹਾਡੀ ਸੀਰੀਜ਼ ਦੀ ਵੀ ਕਿ ਥਰਡ ਸੀਜ਼ਨ ਕਦੋਂ ਆਏਗਾ।
ਜੀ ਜੀ, ਕਾਫੀ ਆ ਰਹੇ ਨੇ ਜੀ ਸੀਰੀਜ਼, I think so. ਦੇਖੋ, ਸਕ੍ਰਿਪਟਿੰਗ ਤਾਂ ਸਾਰੀ ਹੋਈ ਪਈ ਹੈ, ਪਰ ਹਜੇ ਡੇਟਸ ਨਹੀਂ ਮੈਚ ਹੋਈਆਂ ਉਹਦੀਆਂ, ਸੋ ਉਹ ਵੀ ਮੋਸਟ ਪ੍ਰੋਬਬਲੀ ਇਸ ਸਾਲ ਕਰ ਦਾਂਗੇ ਸ਼ਾਇਦ ਸ਼ਾਇਦ ਜੀ।
ਯਾਰ ਜਿਗਰੀ
ਤੇ ਬਾਕੀ ਇੱਕ ਅਮ, ਸਾਡਾ ਡ੍ਰੀਮ ਪ੍ਰੋਜੈਕਟ ਹੈ ਜੀ, ਉਹ ਮੋਸਟ ਪ੍ਰੋਬਬਲੀ ਅਸੀਂ ਦਸੰਬਰ ਜੈਨ ਦੇ ਵਿੱਚ ਸ਼ੁਰੂ ਕਰਾਂਗੇ ਸ਼ੂਟ ਉਹਦਾ, ਤੇ ਅਮ, ਉਹਦੇ ਲਈ ਤਾਂ ਥੋੜੀ ਜਿਹੀ ਵੇਟ ਕਰਨੀ ਪੈਣੀ ਹੈ ਕਿਉਂਕਿ ਉਹ ਥੋੜਾ ਹਟ ਕੇ ਆ।
ਡਿਫਰੈਂਟ ਰੋਲ ਦੇ ਵਿੱਚ ਦੇਖਿਆ ਜਾਊਗਾ ਤੁਹਾਨੂੰ।
ਜੀ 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 Thank you very much.
Thank you so much sir, thank you so much.
Thank you ਜੀ, thank.
ਸਤਿ ਸ਼੍ਰੀ ਅਕਾਲ ਮੈਮ, ਅਸੀਂ ਹੈ ਨਾ ਕੈਰੀ ਔਨ ਜੱਟਾ ਥ੍ਰੀ ਦੇ ਪ੍ਰੀਮੀਅਰ ਤੇ ਪਹੁੰਚੇ ਆ। ਫਿਲਮ ਸਾਰਿਆਂ ਨੇ ਦੇਖ ਲਈ ਹੈ, ਸਾਰਿਆਂ ਨੇ ਬਹੁਤ ਤਾਰੀਫ ਕੀਤੀ ਹੈ। ਤੁਹਾਡਾ ਕੀ ਕਹਿਣਾ ਫਿਲਮ ਬਾਰੇ?
ਬਹੁਤ ਅੱਛੀ ਮੂਵੀ ਹੈ, ਬਹੁਤ ਹੀ ਅੱਛੀ, ਜ਼ਰੂਰ ਦੇਖਣੀ ਚਾਹੀਦੀ ਹੈ। ਫੈਮਿਲੀ ਮੂਵੀ ਹੈ। ਵੈਸੇ ਵੀ ਬੱਚਿਆਂ ਨੂੰ ਛੁੱਟੀਆਂ ਨੇ ਤੇ ਸਾਰੇ ਫੈਮਿਲੀ ਨਾਲ ਘੁੰਮ ਘੁਮਾ ਕੇ ਆਓ, ਦੇਖੋ, ਇੰਜੋਏ ਕਰੋ, ਤੁਹਾਡਾ ਦਿਨ ਬਣੂਗਾ ਵਧੀਆ।
ਹਮ ਬਿਲਕੁਲ। ਅ, ਤੁਹਾਨੂੰ ਬੈਸਟ ਪਾਰਟ ਕੀ ਲੱਗਾ ਫਿਲਮ ਦਾ? ਕਿਉਂਕਿ ਬਹੁਤ ਜ਼ਿਆਦਾ ਕਾਮੇਡੀ ਹੈ ਨਾ, ਕੋਈ ਵੀ ਐਦਾਂ ਦਾ ਪਾਰਟ ਜਿਹੜਾ ਬੰਦਾ ਮਿਸ ਕਰ ਲੇ, ਤੇ ਮਗਰ ਤੁਹਾਨੂੰ ਪਰਸਨਲੀ ਕਿਹੜਾ ਪਾਰਟ ਬੈਸਟ ਲੱਗਾ?
ਬੈਸਟ ਤਾਂ ਆਪਾਂ ਵੈਸੇ ਜੇ ਦੂ- ਵੈਸੇ ਦੂਜੀ ਮੂਵੀ ਹੋਵੇ ਨਾ, ਕੋਈ ਹਾਸੇ ਵਾਲਾ ਪਾਰਟ ਹੋਵੇ ਤਾਂ ਆਪਾਂ ਕਹਿੰਦੇ ਆ ਵੀ ਇਹਦੇ 'ਚ ਇਹ ਬੈਸਟ ਹੈ, ਪਰ ਇਹਦੇ 'ਚ ਤਾਂ ਸਾਰੀ 'ਚ ਹੀ ਹਾਸਾ ਸੀਗਾ ਤੇ ਆਪਾਂ ਹੁਣ ਕਿਹੜੀ ਨੂੰ ਬੈਸਟ ਕਹੀਏ?
ਕਨਫਿਊਜ਼ਨ ਹੋ ਜਾਂਦੀ।
ਹਾਂ।
ਹਾਂ, ਤੇ ਅ, ਮਤਲਬ ਇੰਨੀ ਵੱਡੀ ਸਟਾਰ ਕਾਸਟ ਸੀ ਨਾ, ਸਾਰੀ ਸ਼ੂਟਿੰਗ ਬਾਹਰ ਹੋਈ ਹੈ। ਅਸੀਂ ਪੰਜਾਬੀ ਦੀ ਪਹਿਲੀ ਫਿਲਮ ਹੈ ਮਤਲਬ ਜਿਹੜਾ ਟ੍ਰੇਲਰ ਲਾਂਚ ਆਮਿਰ ਖਾਨ ਨੇ ਕੀਤਾ ਹੈ, ਇੰਨੀ ਵੱਡੀ ਗੱਲ ਹੈ, ਇੰਨੀ ਪ੍ਰਾਊਡ ਮੂਮੈਂਟ ਤੁਹਾਡੇ ਲਈ ਵੀ ਹੋਏਗਾ ਆਮ ਸ਼ੋਰ, ਤੇ ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਅੱਛਾ ਲੱਗਿਆ, ਉਹਦੇ ਨਾਲ ਪਪੂਲੈਰਿਟੀ ਵੀ ਹੋਈ ਆ ਲੋ- ਔਰ ਲੋਕਾਂ ਨੂੰ ਪਤਾ ਵੀ ਲੱਗਿਆ, ਕਿਉਂਕਿ ਇਹ ਸਾਰੀਆਂ ਬਾਈਟਸ ਔਨ ਆਪਣੇ ਹੋ ਜਾਂਦੀਆਂ YouTube ਤੇ ਵਗੈਰਾ, ਸਾਰੇ ਬੱ- ਦੇਖਦੇ ਆ ਤੇ ਫਿਰ ਉਹਦੇ ਨਾਲ ਇੱਕ ਤਰ੍ਹਾਂ ਐਡ ਵੀ ਹੋ ਜਾਂਦੇ ਆ ਤੇ ਫਿਰ ਲੋਕਾਂ 'ਚ ਕਰੇਜ਼ ਵੀ ਹੋ ਜਾਂਦਾ ਵੀ ਅਸੀਂ ਦੇਖੀਏ।
ਦੇਖਦੇ ਆ ਜੀ। ਜੀ ਅੱਛਾ, ਜੋ ਸਰ ਸ਼ੂਟ ਕਰਦੇ ਸੀ, ਤੁਹਾਡੇ ਨਾਲ ਆ ਕੇ ਡਿਸਕਸ ਕਰਦੇ ਸੀ ਕਿ ਆਹ ਸੀਨ ਸ਼ੂਟ ਕੀਤਾ ਮੈਂ, ਇੱਦਾਂ ਕੀਤਾ, ਫਿਰ ਤੁਸੀਂ ਕੋਈ ਸੁਜੈਸ਼ਨ ਦਿੱਤੀ ਕਦੀ?
ਕਰਦੇ ਆ, ਹਾਂ। ਨਹੀਂ, ਉਹ ਤਾਂ ਵੈਸੇ ਸਟੋਰੀ ਜੋ ਲਿਖੀ ਹੋਈ ਹੁੰਦੀ ਆ, ਉਹਦੇ ਅਕੋਰਡਿੰਗਲੀ ਹੀ ਕਰਦੇ ਆ ਤੇ ਬਾਕੀ ਆ ਕੇ ਡਿਸਕਸ ਤਾਂ ਕਰਦੇ ਆ। ਫਿਰ ਮੈਂ ਕਈ ਵਾਰ ਪੁੱਛ ਲੈਂਦੀ ਆ ਵੀ ਅੱਜ ਕੀ ਸੀਗਾ, ਜਿਵੇਂ ਹੁਣ ਪਿੱਛੇ ਜਿਹੜੇ ਚੇਜ਼ਿੰਗ ਵਾਲੇ ਸੀਨ ਸੀਗੇ, ਬੜੇ Running ਪਿੱਛੇ, ਹੁਣ ਇੱਥੇ ਤਾਂ ਕਾਰਾਂ ਗੱਡੀਆਂ 'ਚ ਕਰ ਲੈਂਦੇ ਆ। ਹੁਣ ਇੰਗਲੈਂਡ ਕੀਤੀ ਸੀ, ਉੱਥੇ ਇੰਨੀਆਂ ਗੱਡੀਆਂ ਅਵੇਲੇਬਲ ਨਹੀਂ ਸੀਗੀਆਂ, ਤਾਂ ਇਹਨਾਂ ਨੇ Running ਕੀਤੀ ਤੇ ਉਹ ਖੱਲੀਆਂ ਪੈ ਗਈਆਂ ਲੱਤਾਂ 'ਚ, ਫਿਰ ਪਤਾ ਤਾਂ ਲੱਗ ਜਾਂਦਾ ਨਾ ਵੀ ਕੀ ਕੀਤਾ।
ਫਿਰ ਪਤਾ ਲੱਗਦਾ ਹਾਂ ਜੀ, ਹੈ ਨਾ, ਜਿੱਦਾਂ ਪਹਿਲਾਂ ਕਿਹਾ ਜਾਂਦਾ ਸੀ, ਪਹਿਲੇ ਦੋ ਦੋ ਪਾਰਟ ਕਾਫੀ ਸਿਮਿਲਰ ਹੈ, ਉਸ ਦੇ ਬਾਵਜੂਦ ਇੰਨੇ ਸੁਪਰ ਡੂਪਰ ਹਿੱਟ ਰਹੇ, ਲੇਕਿਨ ਥਰਡ ਪਾਰਟ ਨੇ ਸਾਰਿਆਂ ਨੂੰ ਸਰਪ੍ਰਾਈਜ਼ ਕੀਤਾ, ਇੰਨਾ ਡਿਫਰੈਂਟ ਹੈ ਨਾ ਮੂਵੀ ਨਿਕਲ ਕੇ ਆਈ ਹੈ, ਤੇ ਤੁਹਾਨੂੰ ਉਹ ਕਿੱਦਾਂ ਦਾ ਲੱਗਾ?
ਅਹ ਬਹੁਤ ਵਧੀਆ ਮੂਵੀ ਹੈ, ਅਹ ਮਤਲਬ ਲਿੰਕਡ ਵੀ ਹੈ ਪਹਿਲੀਆਂ ਦੇ ਨਾਲ ਤੇ ਡਿਫਰੈਂਟ ਵੀ ਹੈ। ਥੋੜੀ ਜਿਹੀ ਸਟੋਰੀ ਤਾਂ ਡਿਫਰੈਂਟ ਰੱਖਣੀ ਪੈਣੀ ਹੈ, ਪਰ ਕਰੈਕਟਰ ਪਹਿਲੇ ਹੋਣ ਕਰਕੇ ਲਿੰਕਡ ਹੈਗੀ ਹੈ ਨਾਲ, ਪਰ ਬਹੁਤ ਅੱਛੀ ਮੂਵੀ ਹੈ।
Thank you so much.
Welcome.